ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਆਲੂ ਮਟਰਾਂ ਦੀ ਸੁੱਕੀ ਸਬਜ਼ੀ। ਇਹ ਸਬਜ਼ੀ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਅਸੀਂ ਕਦੇ ਵੀ ਕਿਸੇ ਸਫ਼ਰ ਤੇ ਜਾਣਾ ਹੋਵੇ ਤੇ ਇਹ ਸਬਜ਼ੀ ਨੂੰ ਅਸੀਂ ਬਣਾ ਕੇ ਨਾਲ ਲੈ ਜਾ ਸਕਦੇ ਹਾਂ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ। ਮਟਰ ਆਲੂਆਂ ਦੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇੱਕ ਬਾਊਲ ਮਟਰ ਲਏ ਆ, ਤਿੰਨ ਮੋਟੇ ਸਾਈਜ਼ ਦੇ ਆਲੂ ਲਏ ਆ, ਉਹਨਾਂ ਨੂੰ ਅਸੀਂ ਬਰੀਕ ਟੁਕੜਿਆਂ ਵਿੱਚ ਕਟਿੰਗ ਕਰ ਲਿਆ ਵਾ। ਇੱਕ ਅਦਰਕ ਦਾ ਟੁਕੜਾ, ਥੋੜਾ ਜਿਹਾ ਲਸਣ, ਚਾਰ ਪੰਜ ਹਰੀਆਂ ਮਿਰਚਾਂ, ਇਹਨਾਂ ਦਾ ਅਸੀਂ ਪੇਸਟ ਬਣਾ ਲੈਂਦੇ ਹਾਂ। ਕੜਾਹੀ ਨੂੰ ਅਸੀਂ ਰੱਖ ਲਿਆ। ਹੁਣ ਅਸੀਂ ਸਰੋਂ ਦਾ ਤੇਲ ਪਾਵਾਂਗੇ। ਤੁਸੀਂ ਸਰੋਂ ਦੇ ਤੇਲ ਦੀ ਜਗ੍ਹਾ ਤੇ ਕੋਈ ਹੋਰ ਵੀ ਤੇਲ ਲੈ ਸਕਦੇ ਜੀ। ਸੁੱਕੀ ਸਬਜ਼ੀ ਵਿੱਚ ਤੇਲ ਥੋੜਾ ਜ਼ਿਆਦਾ ਹੀ ਪਏਗਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਦੇ ਆ। ਤੇਲ ਗਰਮ ਹੋ ਗਿਆ। ਇੱਕ ਚਮਚਾ ਜੀਰਾ, ਇੱਕ ਪਿੰਚ ਹਿੰਗ, ਕੜ੍ਹੀ ਪੱਤਾ, ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਅਦਰਕ, ਲਸਣ, ਹਰੀ ਮਿਰਚ ਦੇ ਪੇਸਟ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਵਾ। ਹੁਣ ਅਸੀਂ ਮਸਾਲੇ ਪਾ ਲੈਣੇ ਇਹਦੇ ਵਿੱਚ। ਕਸ਼ਮੀਰੀ ਦੇਗੀ ਲਾਲ ਮਿਰਚ, ਨਮਕ ਟੇਸਟ ਅਨੁਸਾਰ, ਧਨੀਆ ਪਾਊਡਰ, ਥੋੜੀ ਜਿਹੀ ਕੁੱਟੀ ਹੋਈ ਲਾਲ ਮਿਰਚ, ਹਲਦੀ ਪਾਊਡਰ। ਇਹਨਾਂ ਸਾਰਿਆਂ ਮਸਾਲਿਆਂ ਨੂੰ ਭੁੰਨ ਲੈਂਦੇ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਅਸੀਂ ਇਹਦੇ ਵਿੱਚ ਆਲੂ ਪਾਵਾਂਗੇ। ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰ ਲਿਆ ਵਾ। ਉੱਪਰੋਂ ਇਹਨੂੰ ਅਸੀਂ 2 ਕੁ ਮਿੰਟ ਲਈ ਕਵਰ ਕਰ ਚੈੱਕ ਕਰ ਲੈਂਦੇ ਆ। ਆਲੂ ਹਲਕੇ ਸੌਫਟ ਹੋਏ ਨੇ ਅੱਗੇ ਨਾਲੋਂ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਟਰ ਪਾ ਲਾਂਗੇ। ਮਟਰ ਜਿਹੜੇ ਸੌਫਟ ਹੁੰਦੇ ਆ, ਇਹ ਬਹੁਤ ਜਲਦੀ ਸੌਫਟ ਹੋ ਜਾਂਦੇ ਆ। ਇਹਨਾਂ ਨੂੰ ਮਿਕਸ ਕਰਾਂਗੇ ਇਹਦੇ ਵਿੱਚ ਹੀ। ਇਹਦੇ 'ਚ ਬਿਲਕੁਲ ਵੀ ਨਹੀਂ ਅਸੀਂ ਪਾਣੀ ਪਾਵਾਂਗੇ। ਇਹ ਸਬਜ਼ੀ ਨੂੰ ਅਸੀਂ ਸਫ਼ਰ ਲਈ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਅਸੀਂ ਜਦੋਂ ਕਿਤੇ ਲੰਮੇ ਸਫ਼ਰ ਤੇ ਜਾਂਦੇ ਹਾਂ ਤੇ ਇਹ ਸਬਜ਼ੀ ਨੂੰ ਜਦੋਂ ਅਸੀਂ ਇਸ ਤਰ੍ਹਾਂ ਬਣਾ ਲੈਂਦੇ ਸੁੱਕੀ, ਤੇ ਇਹ ਖਰਾਬ ਨਹੀਂ ਹੁੰਦੀ ਜਲਦੀ। ਸਲੋ ਫਲੇਮ ਤੇ ਬਣਾ ਕੇ ਤਿਆਰ ਕਰਾਂਗੇ, ਉੱਪਰੋਂ ਕਵਰ ਕਰ ਦਾਂਗੇ। ਚੈੱਕ ਕਰ ਲੈਂਦੇ ਸਬਜ਼ੀ ਨੂੰ। ਸਬਜ਼ੀ ਨੂੰ ਬਣਦੀ ਨੂੰ 10 ਮਿੰਟ ਹੋ ਗਏ ਆ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਚੈੱਕ ਕਰ ਲੈਂਦੇ ਸਬਜ਼ੀ ਨੂੰ। ਆਲੂ ਵੀ ਸੌਫਟ ਹੋ ਗਏ ਨੇ ਤੇ ਮਟਰ ਵੀ ਸੌਫਟ ਨੇ। ਸਬਜ਼ੀ ਬਣ ਕੇ ਤਿਆਰ ਹੈ। ਥੋੜਾ ਜਿਹਾ ਹਰਾ ਧਨੀਆ ਪਾ ਲੈਂਦੇ ਆ, ਇਹਨੂੰ ਮਿਕਸ ਕਰ ਦਾਂਗੇ। ਥੋੜਾ ਜਿਹਾ ਮਸਾਲਾ ਪਾਵਾਂਗੇ ਉੱਪਰ ਇਹਦੇ ਅਸੀਂ, ਥੋੜਾ ਜਿਹਾ ਗਰਮ ਮਸਾਲਾ। ਇਹਨੂੰ ਸਬਜ਼ੀ ਨੂੰ ਮਿਕਸ ਕਰ ਦਿੰਨੇ ਆ, ਗੈਸ ਨੂੰ ਬੰਦ ਕਰ ਦਿੰਨੇ ਆ। ਸਬਜ਼ੀ ਬਣ ਕੇ ਤਿਆਰ ਹੈ। ਇਹ ਸਬਜ਼ੀ ਨੂੰ ਅਸੀਂ 2 ਤੋਂ 3 ਦਿਨ ਤੱਕ ਬਿਨਾਂ ਫਰਿੱਜ ਤੋਂ ਰੱਖ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਲੰਬੇ ਸਫ਼ਰ ਤੇ ਜਾਣਾ ਵਾ ਤੇ ਇਸ ਤਰ੍ਹਾਂ ਦੀ ਸਬਜ਼ੀ ਬਣਾ ਕੇ ਅਸੀਂ ਨਾਲ ਲੈ ਜਾ ਸਕਦੇ ਹਾਂ। ਆਲੂ ਮਟਰਾਂ ਦੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੈ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਖਿਲੀ ਖਿਲੀ, ਤੇ ਖਾਣ ਵਿੱਚ ਵੀ ਇਹ ਬਹੁਤ ਹੀ ਟੇਸਟੀ ਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।